ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਬੜੀ ਸਪਸ਼ਟ ਹੈ ਕਿ ਕੇਂਦਰ ਦੇ ਤਿੰਨ ਮੰਤਰੀਆਂ ਨੇ ਸਾਡੇ ਨਾਲ ਮੀਟਿੰਗ ਕਰਨ ਦਾ ਫਰਕ ਪ੍ਰੋਗਰਾਮ ਬਣਾਇਆ ਨਾਲ ਸਾਡੇ ਮਤਲਬ ਮੁੱਖ ਮੰਤਰੀ ਜੀ ਨੇ ਬੈਠਣਾ ਉਹਨਾਂ ਨੇ ਕੱਲ ਦੀ ਬੜੇ ਕੋਆਰਡੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਨਾਲ ਵੀ ਤਾਲਮਲ ਕਰ ਰਹੇ ਸੀਗੇ ਕਿ ਆਪਾਂ ਬੈਠ ਕੇ ਗੱਲਬਾਤ ਕਰ ਲਈਏ ਔਰ ਦੇਖੋ ਅਸੀਂ ਗੱਲਬਾਤ ਉਹ ਕਦੇ ਭਜਦੇ ਨਹੀਂ ਔਰ ਅਸੀਂ ਗੱਲਬਾਤ ਲਈ ਤੇ ਆਏ ਹਾਂ ਜਿੱਥੇ ਦੇਖਦੇ ਹਾਂ ਰਿਜ਼ਲਟ ਕੀ ਨਿਕਲਦਾ ਹੈ ਅੱਗੋਂ ਜਿਹੜੀ ਟੀਮ ਆਈ ਹੈ ਉਹ ਸਾਡੇ ਆਸਤੇ ਕੀ ਲੈ ਕੇ ਆਈ ਹੈ ਮੰਗ ਪੱਤਰ ਸਾਡਾ ਜਾ ਚੁੱਕਿਆ ਹੈ ਇਹ ਪੁਰਾਣੀਆਂ ਮੰਗਾਂ ਨੇ ਕੋਈ ਨਵੀਆਂ ਮੰਗਾਂ ਨੇ ਦੇ ਵਿੱਚ ਕੋਈ ਐਡ ਨਹੀਂ ਕੀਤੀ ਅਸੀਂ ਚਲੋ ਅਸੀਂ ਇੱਕ ਵਾਰ ਬਰੀਫ ਵੀ ਕਰਦੇ ਹਾਂ ਹਾਂ ਦੇਖੋ ਬੜਾ ਸਪਸ਼ਟ ਨੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਸਰਕਾਰ ਨੇ ਪਿਛਲੇ ਅੰਦੋਲਨ ਚ ਮੰਨਿਆ ਸੀ ਸਰਕਾਰ ਨੇ ਪਿਛਲੇ ਅੰਦੋਲਨ ਚ ਇਹ ਵੀ ਗੱਲ ਮੰਨ ਲਈ ਸੀ ਸਾਡੇ ਨਾਲ ਕਿ ਅਸੀਂ ਤੁਹਾਡੇ ਲੋਕਾਂ ਦੇ ਉਹ ਜਿੰਨੇ ਵੀ ਅੰਦੋਲਨ ਦੇ ਦੌਰਾਨ ਮੁਕਾਦਮੇ ਪਏ ਸਾਰੇ ਵਾਪਸ ਲਵਾਵਾਂਗੇ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਵਾਂਗੇ ਇਹ ਵੀ ਮੰਨ ਕੇ ਵੀ ਕਿਹਾ ਕਿ ਜਿਹੜ ਉਹਨਾਂ ਨੂੰ 10-10 ਲੱਖ ਰੁਪਏ ਦੀ ਮਤਲਬ ਕੰਪਨਸੇਸ਼ਨ ਕਰਨੀ ਸੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ ਸੀ ਮੰਨੀਆਂ ਨਹੀਂ ਔਰ ਜਿਹੜੇ ਜਿਹੜੇ ਸਾਡੇ ਅੰਦੋਲਨ ਦੇ ਸ਼ਹੀਦ ਸਾਡੇ 850 ਦੇ 800 ਦੇ ਕਰੀਬ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੰਪਨਸੇਟ ਵੀ ਕਰਨਾ ਸੀ ਤੇ ਉਹਨਾਂ ਨੂੰ ਨੌਕਰੀਆਂ ਵੀ ਦੇਣੀਆਂ ਸੀ ਲੇਕਿਨ ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾਲ ਦੀ ਨਾਲ ਸਰਕਾਰ ਨੇ ਬਿਜਲੀ ਸੋਧ ਬਿੱਲ ਤੇ ਵੀ ਕਿਹਾ ਸੀ ਕਿ ਅਸੀਂ ਬਿਜਲੀ ਸੋਧ ਬਿੱਲ ਵਾਪਸ ਲਵਾਂਗੇ ਸੋ ਇਹਦੇ ਇੰਨੀਆਂ ਇਕੱਲੀਆਂ ਨਹੀਂ ਹੈ ਇਹਦੇ ਨਾਲ ਕਿਸਾਨ ਨੇ ਕਿਹਾ ਸੀਗਾ ਵੀ ਕਰਜ਼ ਮੁਕਤੀ ਕਰਾਂਗੇ ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਡਾਕਟਰ ਸੋਮੀਨਾਥ ਦੀ ਰ ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ WTO ਦੇ ਵਿੱਚੋਂ ਭਾਰਤ ਨੂੰ ਬਾਹਰ ਲੈ ਕੇ ਆਵਾਂਗੇ ਨਾਲ ਇਹ ਵੀ ਗੱਲ ਕਹੀ ਸੀ ਕਿ ਜਿਹੜਾ ਦੇਖੋ ਕਿੰਨੀ ਵੱਡੀ ਸਾਡੀ ਮੰਗ ਹੈ ਕਿੰਨੀ ਤਕੜੀ ਮੰਗ ਹੈ ਕਿ ਲੈਂਡ ਐਕੁਇਜ਼ੀਸ਼ਨ ਐਕਟ ਦੀਆਂ ਜਿਸ ਤਰੀਕੇ ਨਾਲ ਸਰਕਾਰ ਨੇ ਇਸ ਨੇ ਧਜੀਆਂ ਉਡਾਈਆਂ ਉਹ ਬਿਲਕੁਲ ਗੈਰ ਸੰਵਿਧਾਨਕ ਹੈ ਔਰ ਉਹਨੂੰ ਅਸੀਂ ਦੁਬਾਰਾ ਆਪਦੇ ਲੈਂਡ ਐਕੁਇਜ਼ੀਸ਼ਨ ਐਕਟ ਉਸੇ ਨੂੰ 2013 ਵਾਲੇ ਨੂੰ ਦੁਬਾਰਾ ਮਤਲਬ ਸੁਰਜੀਤ ਕਰਨ ਦੀ ਸਾਡੀ ਮੰਗ ਹੈ ਇਹ ਮੰਗਾਂ ਲੈ ਕੇ ਅਸੀਂ ਭੇਜ ਚੁੱਕੇ ਹਾਂ ਹੁਣ ਵੀ ਅਸੀਂ ਇਹਨਾਂ ਗੱਲਾਂ ਦੇ ਉੱਤੇ ਬੈਠਾ हां देखो ਸਾਡੇ ਤੱਕ ਤਾਂ ਮੁੱਖ ਮੰਤਰੀ ਜੀ ਸਾਡੇ ਦੇ ਸਟੇਟ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਸੈਂਟਰ ਤੋਂ ਕੋਈ ਤੁਹਾਡੇ ਨਾਲ ਮਤਲਬ ਕੋਆਰਡੀਨੇਸ਼ਨ ਕਰਕੇ ਮੰਤਰੀ ਆ ਕੇ ਗੱਲਬਾਤ ਕਰਨਾ ਚਾਹੁੰਦੇ ਨੇ ਕਿ ਤੁਸੀਂ ਸਾਨੂੰ ਟਾਈਮ ਦਿਓ ਅਸੀਂ ਕਹੇ ਵੀ ਅਸੀਂ ਤਾਂ ਗੱਲਬਾਤ ਲਈ ਹਮੇਸ਼ਾ ਸਾਡੇ ਦਰਵਾਜ਼ੇ ਖੁੱਲੇ ਹੁੰਦੇ ਨੇ ਜਦੋਂ ਵੀ ਸਾਨੂੰ ਕੋਈ ਆਵਾਜ਼ ਮਾਰੇਗਾ ਅਸੀਂ ਐਗਰੀ ਹਾਂ ਅਸੀਂ ਆਵਾਂਗੇ ਔਰ ਅਸੀਂ ਆਏ ਲੱਗਦਾ ਪੋਜ਼ਿਟਿਵ ਮਾਹੌਲ ਹੈ ਇਸ ਟਾਈਮ ਗੱਲਬਾਤ ਨਿਕਲੇਗਾ ਦੇਖੋ ਨਿਕਲਣਾ ਨਿਕਲੋਣਾ ਦਾ ਬਾਅਦ ਚਾਹੁੰਦਾ ਹੈ ਲੇਕਿਨ ਉਹ ਆਏ ਨੇ ਜੇ ਉਹ ਇੱਥੇ ਚੱਲ ਕੇ ਆਏ ਨੇ ਤੈਿਹਦਾ ਮਤਲਬ ਲੋਕਾਂ ਦੇ ਅੰਦੋਲਨ ਦਾ ਪ੍ਰੈਸ਼ਰ ਬਣਿਆ ਹੋਇਆ ਹੈ। ਪ੍ਰੈਸ਼ਰ ਦੇ ਵਿੱਚੋਂ ਕੀ ਨਿਕਲਦਾ ਇਹ ਬਾਅਦ ਚ ਪਤਾ ਲੱਗੇਗਾ। ਡੱਲੇ ਵਾਲਾ ਕਮੇਟੀ ਤੇ ਸਹਿਮਤੀ ਬਣ ਸਕਦੀ ਜਿਹੜੀ ਟੁਕੀ ਸੀ ਤੁਸੀਂ ਕਿ ਆ ਬਣੀ ਨਹੀਂ ਤਰੀਕੇ ਨਾਲ। ਜੇਕਰ ਉਹ ਬਣਦੀ ਹੈ ਤਾਂ ਨਹੀਂ ਇਹ ਗੱਲਾਂ ਦੇਖੋ ਕੀ ਸਰਕਾਰ ਸਾਨੂੰ ਕੀ ਕਹਿੰਦੀ ਹੈ ਇਹ ਉਹਦੇ ਤੇ ਡਿਪੈਂਡ ਕਰਾਂਗੇ। ਫਿਰ ਅਗਲੇ ਪਾਸੇ ਅਸੀਂ ਆਪਦੇ ਐਸਕੇ ਆ ਬਹੁਤ ਵੱਡਾ ਹੈ। ਡੱਲੇ ਵਾਲ ਕੋਈ ਚੀਜ਼ ਨਹੀਂ ਡੱਲੇ ਵਾਲ ਤਾਂ ਇੱਕ ਉਹਦਾ ਹਿੱਸਾ ਹੈ। ਅਸੀਂ ਬੈਠ ਕੇ ਆਪਸ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਸਰਕਾਰ ਸਾਨੂੰ ਅੱਜ ਦੱਸੇਗੀ ਉਹਦੇ ਤੇ ਅਸੀਂ ਆਪਸ ਵਿੱਚ ਚਰਚਾ ਕਰਾਂਗੇ ਮੀਟਿੰਗ ਦੀ ਤਿਆਰੀ ਕਿਹੋ ਜੀ ਹੈ ਤੁਹਾਡੀ ਪੈਰਲਲ ਦੇਖੋ 13 ਤਰੀਕ ਦੀ ਤਿਆਰੀ ਤਾਂ ਤੁਹਾਨੂੰ ਦਿਸ ਰਹੀ ਹੋਏ ਕਿ ਮੇਰੇ ਖਿਆਲ ਨਾਲ ਮੇਰੇ ਨਾਲੋਂ ਵੱਧ ਤੁਹਾਨੂੰ ਪ੍ਰੈਸ ਨੂੰ ਪਤਾ ਮੇਰੇ ਆਪਣੇ ਨਾਲੋਂ ਵੱਧ ਸਰਕਾਰ ਨੂੰ ਪਤਾ ਲੱਗ ਗਿਆ ਜੇ ਸਰਕਾਰ ਇੱਥੇ ਆਈ ਹੈ ਗੱਲਬਾਤ ਕਰਨ ਲਈ 13 ਤਰੀਕ ਦੀ ਤਿਆਰੀਆਂ ਨੇ ਹੀ ਸਰਕਾਰ ਨੂੰ ਮਜਬੂਰ ਕੀਤਾ ਆਪਣੇ ਵਿੱਚ ਇੱਥੇ ਬੈਠਣ ਲਈ ਤੇ ਤਿਆਰੀ ਮਤਲਬ ਐਜ਼ ਇਟ ਇਜ਼ ਹੈ ਔਰ ਉਹ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੇ ਵੀ ਰਤੀ ਭਰਦੀ ਵੀ ਹਿਲਚੁਲ ਨਹੀਂ ਕਿਸੇ ਤਰ੍ਹਾਂ ਦੀ ਢਿਲ ਨਹੀਂ ਆਏ ਸਰ ਇਹ ਮਿਡਲ ਗਰਾਉਂਡ ਕੋਈ ਹੋ ਸਕਦਾ ਕੋਈ ਮਿਡਲ ਪਾਥ ਜਿੱਥੇ ਪੇ ਨਹੀਂ ਮਿਡਲ ਪਾਥ ਮਿਡਲ ਪਾਥ ਹੁਣ ਕੀ ਕਰਾਂਗੇ ਅਸੀਂ 2 ਸਾਲ ਪਹਿਲਾਂ ਮਿਡਲ ਪਾਥ ਕਰਕੇ ਆਏ ਆ ਜੇ ਉਹ 2 ਸਾਲ ਪਹਿਲਾਂ ਦਾ ਸਾਡਾ ਮਿਡਲ ਪਾਥ ਦੀ ਕੋਈ ਕੋਈ ਗੌਰ ਨਹੀਂ ਹੋ ਰਹੀ ਤਾਂ ਫਿਰ ਅੱਜ ਕੀ ਅੱਜ ਸਾਡੇ ਕੋਲ ਤਾਂ ਮਤਲਬ ਟਾਈਮ ਹੀ ਹੈ ਨਹੀਂ ਜਿਵੇਂ ਇੱਕ ਦੀਵਾਰ ਹੈ ਸਾਡੇ ਮਗਰਲੇ ਪਾਸੇ ਦੀਵਾਰ ਖੜੀ ਹੈ ਇਹਦੇ ਪਿੱਛੇ ਅਸੀਂ ਹੱਟ ਨਹੀਂ ਸਕਦੇ ਬੱਲੇਵਾਲ ਸਾਹਿਬ ਇਲੈਕਸ਼ਨ ਨੂੰ ਦੇਖ ਕੇ ਇਹਨੂੰ ਜੋੜਿਆ ਜਾ ਰਿਹਾ ਨਾਲ ਕਿ ਇਲੈਕਸ਼ਨ ਨਹੀਂ ਦੇਖੋ ਇਲੈਕਸ਼ਨ ਨੂੰ ਉਹ ਉਹਲਾ ਜੋ ਲੈਕਿਨ ਇਹ ਇਲੈਕਸ਼ਨ ਦਾ ਕੋਈ ਮਤਲਬ ਨਹੀਂ ਹੈ ਅਸੀਂ ਜੇਕਰ ਤੁਸੀਂ ਅੰਦਾਜ਼ਾ ਲਾਇਓ ਅਸੀਂ ਬਹੁਤ ਚਿਰ ਪਹਿਲਾਂ 2022 ਦੇ ਵਿੱਚ ਅਸੀਂ ਜਾ ਕੇ ਸਰਕਾਰ ਨੂੰ ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਕੇ ਆਏ ਦਿੱਲੀ ਚ ਗੱਲ ਕਰ ਲਈ ਕੀਤੀ ਜਾ ਸਕਦੀ ਸੀ ਉਸ ਤੋਂ ਬਾਅਦ ਗਵਰਨਰ ਦੇ ਥਰੂ ਅਸੀਂ ਮੰਗ ਪੱਤਰ ਦਿੱਤਾ ਉਸ ਤੋਂ ਬਾਅਦ ਫਿਰ ਫਿਰ ਦੁਬਾਰਾ ਮਦਰ ਦੇ ਡੀਸੀਆਂ ਦੇ ਥਰੂ ਮੰਗ ਪੱਤਰ ਭੇਜੇ ਲੇਕਿਨ ਸਰਕਾਰ ਨੇ ਅਜ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਜੇ ਨਹੀਂ ਕੀਤੀ ਕੌਣ ਸਰਕਾਰ ਦਾ ਲਾਸਟ ਟਰਮ ਹੈ ਲਾਸਟ ਸਮਾਂ ਹੈ ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਬੰਦੀ ਹੈ ਨਾ ਕਿ ਸਰਕਾਰ ਨੂੰ ਫੜ ਕੇ ਕਹੀਏ ਭਾਈ ਤੁਸੀਂ ਸਾਡੇ ਨਾਲ ਵਾਅਦਾ ਕੀਤੇ ਨੇ ਆ ਤੁਹਾਡੇ ਵਾਅਦੇ ਨੇ ਅਸੀਂ ਨਵੀਂ ਮੰਗਦਾ ਕੋਈ ਨਹੀਂ ਬਾ ਰਹੇ ਤੁਹਾਡੇ ਵਾਅਦੇ ਨੇ ਵਾਅਦੇ ਪੂਰੇ ਕਰਕੇ ਜਾਓ ਉਹ ਜੇ ਵਾਅਦੇ ਯਾਦ ਕਰਾਉਣੇ ਤਾਂ ਸਾਡਾ ਫਰਜ਼ ਮੰਦਾ ਨਾ ਉਸ ਕਰਵਾਉਣੇ ਆ ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਸਰ ਕਿੰਨੇ ਕਿਸਾਨ ਯੂਨੀਅਨਸ ਹੈ ਜੋ ਕਿ ਸਾਥ ਆ ਰਹੇ ਆ ਸਰ ਇਸ ਵਿੱਚ ਦੇਖੋ ਲਗਭਗ 200 ਦੇ ਕਰੀਬ ਕਿਸਾਨ ਜਥੇ ਬੰਦੀਆਂ ਇਹ ਦੋਨਾਂ ਫੋਰਮਾਂ ਦੇ ਵਿੱਚ ਕੰਮ ਕਰ ਰਹੀਆਂ ਨੇ ਮਿਰਕ ਸਾਹਿਬ